ਤੁਸੀਂ ਆਏ ਹੋ, ਸਾਰਿਆਂ ਦਾ ਧੰਨਵਾਦ, ਸਾਰੇ ਨਗਰ ਦਾ ਧੰਨਵਾਦ, ਜਿੰਨੇ ਵੀਰ ਲਾਈਵ ਦੇਖ ਰਿਹਾ ਉਹਨਾਂ ਦਾ ਵੀ ਧੰਨਵਾਦ। ਆਓ ਸਾਹਮਣੇ ਕੁਲਵਿੰਦਰ ਦੀ ਰੇਡ।
ਕੁਲਵਿੰਦਰ ਜਲਵੇੜੇ ਵਾਲਾ ਕੁਲਵਿੰਦਰ ਗੁਲਜਾਰੀ ਉਹਨਾਂ ਦੇ ਪਿੰਡ ਦਾ ਗੱਭਰੂ ਅਤੇ ਦੂਜੇ ਪਾਸੇ ਵੇਖਦੇ ਆ ਜਿਸਮਾਨੀ ਚੁੰਬਕ।
ਆਓ ਬੱਲੇ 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 ਬੱਲੇ, ਸਿਰਾ ਹੋਣ ਲੱਗਿਆ, ਸਿਰਾ ਹੋਣ ਲੱਗਿਆ ਰਾਮੂ ਵਾਲੇ, ਸਿਰਾ ਹੋਣ ਲੱਗਿਆ ਰਾਮੂ ਵਾਲੇ
ਟੱਕ।
ਨਾ ਵੀ ਰਾਮੂ ਵਾਲੀ ਜੇ ਸਿਰਾ ਹੋਇਆ ਤੇ ਤਾੜੀਆਂ ਇੱਕ ਵਾਰੀ ਹੋਰ ਮਾਰਿਓ।
ਦੀਪ ਢਿੱਲੋਂ ਕਹਿੰਦੇ ਵੀ ਪੰਜਾਬ ਟਾਈਗਰ ਦੀ ਟੀਮ ਕਿੰਨੇ ਪੈਸੇ ਲਾਉਣੇ ਆ ਬਾਈ? ਤਿੰਨ ਹਜ਼ਾਰ ਹੋਵੇਗਾ। ਬਣੀ ਦੀਆਂ ਤਿੰਨ ਰੇਡਾਂ ਸਕਸੈਸਫੁਲ ਹੋ ਚੁੱਕੀਆਂ, ਪਰ ਇਧਰਲੇ ਪਾਸੇ ਪਾਈ ਹੋਈ ਰੇਡ ਹੈ। ਇੱਕ ਪਾਸੇ ਕਹਿੰਦੇ ਹਾਕਮ ਵਾਲੀਆ ਜੱਗੂ ਪਹਿਲਵਾਨ ਸਿੰਘ ਦਾ ਪੁੱਤਰ, ਪਰੇਟਿਆਂ ਦੇ ਇਲਾਕੇ ਦਾ ਉਹ ਪੀਤ ਦਾ ਯਾਰ। ਟਿਕਾਣੇ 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 ਟਿਕਾਣੇ।
ਆ ਮੇਲਾ ਗੂੰਜ ਉੱਠਿਆ,
ਆ ਗੱਲ ਟਿਕਾਣੇ ਲੱਗੀ। ਫਰਿਆਦ ਦਾ ਜੱਫਾ, ਜੱਗੂ ਦਾ ਜੱਫਾ, ਜੱਫੇ ਤੇ ਜੱਫਾ,
ਠਾ ਜੱਫਾ, ਜੱਫੇ ਤੇ ਜੇ ਹੋਇਆ। ਲਓ ਸਾਹਮਣੇ ਬੁਰਜ ਦੇ ਢਾਲ ਆ ਗਿਆ, ਸੁਣਿਆ ਕਰੀ ਗੱਲ।
ਲਓ ਸਾਹਮਣੇ Kabaddi ਕਹਿੰਦੇ ਪੈ ਗਈ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਉਧਰ ਕੁਲਵੀਰ ਦੇ ਤਿੰਨ ਜਿਹੜੇ ਜੱਫੇ ਆ, ਵੀਆਈਪੀ ਟਰੈਵਲਸ ਵਾਲੇ ਕਹਿੰਦੇ ਵੀ ਗਿਆਰਾਂ ਸੌ ਦੇ ਕਰ ਦਿਓ ਕਰਾਂ। ਵੀਆਈਪੀ ਟਰੈਵਲਸ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ। ਕੁਲਵੀਰ ਦੇ ਤਿੰਨ ਜੱਫਿਆਂ ਦੇ ਗਿਆਰਾਂ ਸੌ ਹੋਣਾ ਹੈ। ਹਾਕਮ ਵਾਲੀ ਨੇ ਪਹਿਲਾ ਜੱਫਾ ਬੁਰਜ ਲਿੱਟ ਵਾਲੇ ਨੂੰ ਲਾ ਦਿੱਤਾ ਹੈ। ਇਹ ਰੈਂਬੋ ਹੈ ਮੁੰਡਿਆ, ਸੋਹਣਿਆ ਸੁਨੱਖਿਆ, Kabaddi ਵਾਲਿਆਂ ਨੇ ਨਾਂ ਤੇਰਾ ਰੱਖਿਆ ਖੇਡਿਆ ਯੂਰਪ ਦੇ ਵਿੱਚ ਜੱਸੀ ਉਹਨਾਂ ਦੀ ਟੀਮ ਦੇ ਲਈ ਚਰਚੇ ਕਹਿੰਦੇ ਹੋਏ ਆ।
ਰੈਂਬੋ।
ਪਾਈ ਹੋਈ ਰੇਡ ਹੈ ਅੰਮ੍ਰਿਤਾ। ਇਹ ਕਹਿੰਦੇ ਮੇਰੇ ਵੀਰੋ ਮੈਨ ਆਫ the series ਬਣਿਆ, ਪਹਿਲੇ ਸਾਲ ਰੱਖੀ ਗਈ man of the series. Anandpur Sahib the championship ਹੋਈ, ਮੁੰਡੇ ਨੇ ਸਿਰੇ ਦੇ ਜੱਫੇ ਲਾ ਕੇ ਆਪਦੇ ਜ਼ਿਲ੍ਹੇ ਨੂੰ ਕਹਿੰਦੇ ਰਨਰ ਅਪ ਬਣਾਉਣ ਦਾ ਮਾਣ ਹਾਸਲ ਕੀਤਾ ਹੈ। ਇੱਕ ਪਾਸੇ ਵੇਖਦੇ ਆ ਪੁੱਠੀ ਕੈਂਚੀ ਪਈ ਹੈ ਤੇ ਨੰਬਰ ਜਿਹੜਾ ਹੈ ਬਰਸਾਲਪੁਰ ਦੀ ਟੀਮ ਦੇ ਲਈ ਜੁੜਦਾ ਹੋਇਆ ਕੁਲਵਿੰਦਰ ਹੈ। ਇਹ ਉਹਦੇ ਪਿੰਡਾਂ ਦੇ ਵਿੱਚੋਂ ਆਇਆ ਵੀ ਘੱਟ ਜਾਂਦੀ ਆ ਪੁਰਾਣਿਆਂ ਦੀ ਵੈਲਿਊ ਸੋਹਣਿਆ। ਜਦੋਂ ਕੋਈ ਨਵੀਂ ਚੀਜ਼ ਲਾਂਚ ਹੁੰਦੀ ਹੈ। ਰਾਮੂ ਵਾਲਾ ਦੀਪ ਢਿੱਲੋਂ ਫੂਲ, ਹਰਦੀਪ ਢਿੱਲੋਂ ਫੂਲ, ਆਸ਼ੂ ਕਿਲਾ ਰਾਪਰ, ਨੀਟਾ ਰੌਕੇ, ਸ਼ੀਰਾ ਤਖਾਨਬੱਧ ਤੇ ਬਿੰਦਰ ਜਗਰਾਉਂ। ਇਹ ਪੰਜਾਬ ਟਾਈਗਰ ਦੀ ਸਮੁੱਚੀ ਟੀਮ ਹੈ। ਉਹ Kabaddi ਪਈ ਹੈ। ਆਹ ਕਹਿੰਦੇ ਮਾਲਵੇ ਦਾ ਜੱਟ ਜਟਵੈੜ ਹੈ, ਆਹ ਮਾਲਵੇ ਦਾ ਜੱਟ ਜਟਵੈੜ ਹੈ। ਇਹ ਕਹਿੰਦੇ ਕੁਲਵੀਰ ਜਟਾਣਾ, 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 ਉਹ ਦੂਜਾ ਨਿੱਕਾ ਖਾੜੇ ਵਾਲਾ।
ਬੱਲੇ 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 ਬੱਲੇ, Kabaddi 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 Kabaddi. ਰਾਮੂ ਵਾਲੇ ਵਾਲਿਓ ਜੇ ਨਜ਼ਾਰਾ ਆਇਆ ਤੇ ਤਾੜੀਆਂ ਦੋਨਾਂ ਟੀਮਾਂ ਲਈ ਮਾਰੋ ਜ਼ੋਰਦਾਰ।
ਅੱਜ ਕਹਿੰਦੇ ਰਾਮੂ ਵਾਲੇ ਦੇ ਵਿੱਚ ਧੰਨ ਧੰਨ ਹੋਈ ਪਈ ਹੈ।
ਧੰਨ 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 ਧੰਨ। ਲੱਖੀ ਕਈ ਕਹਿੰਦੇ ਹੋਣਗੇ ਯਾਰ ਜਾਣਾ ਸੀਗਾ ਉੱਥੇ ਜਾਣਾ ਸੀਗਾ, ਰਾਮੂ ਵਾਲੇ ਜਾ ਕੇ ਨਜ਼ਾਰਾ ਆਉਣਾ ਸੀਗਾ, ਪਰ ਜੱਗੂ ਹਾਕਮ ਵਾਲੀਆ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਰੈਂਬੋ ਰੈਂਬੋ ਰੈਂਬੋ, ਰੈਂਬੋ, ਉਹ Kabaddi 'ਚ ਸਿੱਕਾ ਚੱਲਦਾ ਦੋ ਜਾਣਿਆਂ ਦਾ, ਜੱਗੂ ਹਾਕਮ ਵਾਲਾ ਕੁਲਵੀਰ ਹੈ ਜਟਾਣਿਆਂ ਦਾ, ਸੋਨੀ ਭਾਦੜੇ ਵਾਲਾ ਫੇਵਰਟ ਬਣ ਗਿਆ ਕਈਆਂ ਦਾ, ਫੇਵਰਟ ਬਣ ਗਿਆ ਬਾਹਲਿਆਂ ਦਾ। ਪਾਰਸ ਅੱਜ ਕੱਲ ਸਿੱਕਾ ਚੱਲਦਾ ਪੀਵੀ ਇਕੱਤੀ ਵਾਲਿਆਂ ਦਾ।
ਪੀਬੀ ਇਕੱਤੀ ਵਾਲਿਆਂ ਦਾ, ਪੀਬੀ ਇਕੱਤੀ ਵਾਲਿਆਂ ਦਾ ਸਿੱਕਾ ਚੱਲਣ ਵਾਲੀ ਗੱਲ ਹੈ। ਪਰ ਬਰੀ ਸਮਾਣੇ ਵਾਲਾ ਤੇ ਉਧਰ ਫੇਰ ਜਸਮਾਨੀ ਚੁੰਬਕ ਫੇਰ ਚੁੰਬੜ ਗਿਆ, ਫੇਰ ਚੁੰਬੜ ਗਿਆ, ਫੇਰ ਚੁੰਬੜ ਗਿਆ। ਲਓ ਦੋ ਖਿਡਾਰੀਆਂ ਦੇ ਦਰਮਿਆਨ ਸਿਰਾ ਹੋ ਗਿਆ ਰਾਮੂ ਵਾਲੇ, ਸਿਰੇ ਦੀ Kabaddi ਹੋ ਗਈ ਆ ਰਾਮੂ ਵਾਲੇ।
ਲੈ ਵੀ ਸੁਖਰਾਜ ਚੱਲਦਾ ਤੇ ਚਾਜਾ ਚੜਦਾ, ਚਾਜਾ ਚੜਦਾ, ਚਾਜਾ ਚੜਦਾ। ਅੱਜ ਤੇ ਗੱਲ ਸਿਰੇ ਲੱਗ ਗਈ ਲੈ ਵੀ ਰੋਡਿਆਂ ਵਾਲਿਆ, ਧੰਨ ਧੰਨ ਹੋ ਗਈ ਐ। ਹਾਕਮ ਵਾਲੀਆ ਜੱਗੂ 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 ਔਰ ਰੈਂਪੋ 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 ਰੈਂਪੋ
ਧੰਨ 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 ਜੱਗੂ ਹਾਕਮ ਵਾਲੀ ਹੈ। ਏ ਜਫਾ ਫੇਰ ਕਿਆ ਨੰਬਰ ਨੰਬਰ। ਜਦੋਂ ਬੰਦਾ ਸੱਚੇ ਦਿਲੋਂ ਤੁਰਦਾ ਹਰਪ੍ਰੀਤ ਸਿੰਘ ਰੱਖਿਆ ਫੇਰ ਮਾਰਕ ਵੀ ਕੁਝ ਲੁਕੋ ਕੇ ਨਹੀਂ ਰੱਖਦਾ। ਹੁਣ ਨਜ਼ਾਰੇ ਬੰਦ ਤੇ ਪ੍ਰਮਾਤਮਾ ਦੀ ਮਿਹਰ। ਲਓ ਬਣੀ ਸਮਾਣੇ ਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਕੁਲਵੀਰ ਜਟਾਣਾ ਤੇ ਇੰਦਰਜੀਤ। ਆਹ ਟੱਕਰ ਵੀ ਸਿਰੇ ਦੀ।
ਮੰਨ
ਏ ਬੱਲੇ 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 ਬੱਲੇ, Kabaddi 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 ਇੱਥੇ ਰੱਖ।
ਸਿਰਾ ਬੱਲੇ ਬੱਲੇ ਮੇਲਾ ਰਾਮੂ ਵਾਲੇ ਚੱਲੇ ਚਾਜਾ ਚੜਦਾ ਆ ਮੇਲਾ ਰਾਮੂ ਵਾਲੇ ਚੱਲਦਾ, ਚਾਜਾ ਚੜਦਾ, ਚਾਜਾ ਚੜਦਾ, ਚਾਜਾ ਚੜਦਾ।
ਏ ਆ ਸਿਰਾ ਹੋਣ ਵਾਲੀ ਗੱਲ। ਕਿਆ ਬਾਤ ਹੈ, ਕਿਆ ਬਾਤ ਹੈ, ਏ ਕਿਆ ਬਾਤ ਹੈ। ਰੇਡਰ ਕਿਵੇਂ ਆਉਂਦੇ ਆ ਦੇਖੋ ਰਾਮੂ ਵਾਲੀਓ।
ਓ।